ਹਰਿਆਣਾ ਕਾਂਗਰਸ ਵਾਲਿਆਂ ਨੇ ਥਾਲੀ 'ਚ ਪਰੋਸ ਕੇ ਭਾਜਪਾ ਨੂੰ ਦਿੱਤਾ। ਆਪਸੀ ਗੁੱਟਬਾਜ਼ੀਆਂ। ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ, ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਵੀ। ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦਿੱਤਾ ਇਹਨਾਂ ਨੂੰ। ਬਿਹਾਰ ਇਹਨਾਂ ਨੇ 200 ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ। ਗੁਜਰਾਤ 'ਚ ਬਾਈ ਇਲੈਕਸ਼ਨ ਹੋਈ ਸੀ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਖੜਾ ਸੀ, ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਬੀਜੇਪੀ ਜਿੱਤ ਜੇ, ਪਰ ਉੱਥੇ ਆਮ ਆਦਮੀ ਪਾਰਟੀ ਜਿੱਤ ਗਈ। ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ, ਜ਼ਮਾਨਤ ਜ਼ਬਤ ਹੋ ਗਈ। ਨਾਲੇ ਕਿੰਨੀ ਮਹਿੰਗੀ ਟਿਕਟ ਸੀ ਦੇਖ ਲਓ। ਸੋ ਕਾਂਗਰਸ ਹੁਣ ਘਾਟੇ ਦਾ ਸੌਦਾ ਬਣ ਗਈ। ਉਹ ਪੈਸੇ ਵੀ ਨਹੀਂ ਪੂਰੇ ਹੋਣੇ। ਉਹ ਤਾਂ ਰਾਜੇ ਵੜਿੰਗ ਨਹੀਂ ਕੱਢਤੇ ਸੀ, ਉਹ ਤਾਂ ਉਦੋਂ ਕਹਿਣ ਲੱਗ ਗਿਆ ਸੀ ਜਦੋਂ ਰਾਜੇ ਵੜਿੰਗ ਨੇ ਤਿੰਨ ਚਾਰ ਬਿਆਨ ਦੇਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜੇ ਐਂ ਕਰਦੇ ਹੋ। ਪਰ ਉਹ ਕਹਿੰਦੇ ਰਿਫੰਡ ਹੈ ਨਹੀਂ ਇੱਥੇ, ਇਹ ਨਾਨ ਰਿਫੰਡੇਬਲ ਹੈ। ਇਹੀ ਕਹਿੰਦੇ ਇਹਨਾਂ ਦੀ ਕਹਿੰਦੇ, ਮੈਂ ਤਾਂ ਨਹੀਂ ਕਹਿੰਦਾ ਇਹ।